ਐਮਨੀ ਲੋਕੀ ਦੀਵਾਨੇ ਇੱਥੇ ਦੇ ਇਦਾਂ ਜਾਵਦਾ ਜਿੱਦਾਂ ਆਪਾਂ ਸਵਿਟੀਅਰ ਲੈਂਡ ਆ ਗਏ ਹੁੰਦੇ ਆ ਨਾ ਇਹ ਖੂਬਸੂਰਤੀ ਆ ਸਾਡੇ ਇੰਡੀਆ ਦੀ ਸਾਡਾ ਦੇਸ਼ ਨਾ ਸੋਹਣਾ ਆ ਤੇ ਕਿੰਧਾ ਰੁਪਏ ਕਿਲੋ ਆ ਉਹ ਸਬਜ਼ੀ ਕਹਿੰਦੇ ਮਹਿੰਗੀ ਬਹੁਤ ਆ 200 ਰੁਪਏ ਕਿਲੋ ਆ ਉਹ ਦੋਸਰੋਂ ਰੁਪਏ ਟੋਲਾ ਹੋਗਾ 200 ਰੁਪਏ ਟੋਲਾ ਜੀ ਸਰ ਉਹ ਲੈ ਕੇ ਗਾਇਦੀ ਮਾਤਾ ਕਾ ਇਹ ਤਾਂ ਅਮਝ ਨਹੀਂ ਸਕਤਿਆ ਵੀ ਪਹਾੜਾਂ ਦੇ ਟਾਪ ਤੇ ਫਿਰਦੇ ਆ ਜੀ ਉਹ ਇਹ ਨਿਆਰੇ ਚੂਨ ਕੇ ਮਹੀਨੇ ਮੈਂ ਆਪਣਾ ਚੈਨਲ ਪੇ ਜੀ ये यहाँ का व्यू है ये पाजी आ रहे हैं नीचे से ये शूटिंग पॉइंट है मैं दिनेश हूँ ये पाजी है हाइट पॉइंट दिखाते हैं यहाँ का आज शायद ही कोई कोई आया हो ऊपर ग्रेट टेलीकास्ट वाले थोड़ा सा सांस फूल रहा है क्योंकि ऑक्सीजन की कमी में ऐसा ਲੋ ਆ ਨੰਦ ਤੇ ਆਜੋ ਫਿਰ ਆਪਣੀਆਂ ਛੁੱਟੀਆਂ ਲੈ ਕੇ ਉਪਰ ਲੋ ਜੀ ਇੱਥੇ ਹੈ ਜੀ 25 25 ਫੁੱਟ 30 30 ਯਾਰ ਕੀ ਹੋ ਰਹਾ ਹੈ ਯਾਰ ਇਹ ਅੱਗੇ ਕਰ ਲਓ ਪਿੱਛੇ ਤੇ ਗਾੜੀ ਆ ਰਹੀ ਹੈ ਸਮੀ ਸਮੀ ਘਟੀ ਜਾਂਦੀ ਹੈ ਕੀ ਆਪ ਹੈ ਜੰਨਤ ਦੇ ਕਿਹੜੇ ਕਿਸ਼ਤਵਾਲੜਾ ਨਹੀਂ ਕਿ ਗੁਲਾਬਗੜ੍ਹ ਤਾਂ ਸਮੀ ਸਮੀ ਘਟੀ ਜਾਂਦੀ ਹੈ ਬਿਲਕੁਲ ਬਿਲਕੁਲ ਸਹੀ ਹੈ ਸਹੀ ਹੈ ਸਹੀ ਹੈ ਭਾਈ ਸਾਹਿਬ ਇੱਥੋਂ ਨਾਲ ਲੱਗਣ ਦਾ ਵੀ ਡਰ ਰਹਿੰਦਾ ਹੈ ਸਹੀ ਹੈ ਭਾਈ ਸਾਹਿਬ ਸਹੀ ਹੈ ਥੈਂਕ ਯੂ ਕਹਾਂ ਤੇ ਆ ਰਹੇ ਹੋ ਕਲਾੜ ਕਲਾੜ ਕੀ ਆਪਾਂ ਜੰਨਤ ਦੇ ਕਿ ਆ ਰਹੇ ਹੋ ਕਿਸ਼ਤਵਾਲਾ ਦੀ ਫੈਨ ਨਹੀਂ ਕਿ ਗੁਲਾਬਗੜ ਨਹੀਂ ਆਏ ਨਹੀਂ ਆਪ ਤਾਂ ਕਲਾੜ ਕੀ ਤਰਫ ਤੇ ਆ ਰਹੇ ਹੋ ਕਲਾੜ ਨਹੀਂ ਕਿਸ਼ਤਵਾਲਾ ਉੱਥੇ ਬਹੁਤ ਸਾਰੇ ਚਲੋ ਬਹੁਤ ਵਧੀਆ ਯਾਰ ਕਹਾਂ ਦਿਓ ਮਾਚਲ ਤੇ ਠੀਕ ਹੈ ਚਲੋ ਮਿਲਦੇ ਆ ਭਾਈ ਜੇ ਚੈਨਲ ਹੈ ਮੇਰਾ ਗ੍ਰੇਟ ਟੈਲੀਕਾਸ ਇਹ ਸਾਹਮਣੇ ਲਿਖਾ ਹੋਇਆ ਹੈ ਕਰਨਾ ਫੋਲੋ ਮਿਲਦੇ ਲਾਈਕ ਹੋ ਜਾਏਗਾ ਥੈਂਕ ਯੂ ਓਕੇ ਭਾਈ ਓਕੇ ਓਕੇ ਇਹ ਵਿਊ ਆਜੀ ਇੱਥੇ ਦਾ ਤੇ ਸਾਰੇ ਬੰਦੇ ਗੋਡਾ ਯਾਰ ਵਧੀਆ ਬੰਦੇ ਆ ਜੇ ਤੁਸੀਂ ਆਪ ਵਧੀਆ ਨਾ ਸਾਰੇ ਵਧੀਆ ਐ ਜੀ 20 20 ਫੁੱਟ ਫਰਫ ਐਮੀਨੀ ਲੋਕੀ ਦੀਵਾਨੇ ਇੱਥੇ ਦੇ ਆ ਬਿਊਟੀ ਆ ਇੱਥੇ ਦੀ ਔਰ ਇਦਾਂ ਜਾਵਦਾ ਜਿੱਦਾਂ ਆਪਾਂ ਫਿਟਿਅਰ ਲੈਂਡ ਆਵੇ ਹੁੰਦੇ ਆ ਨਾ ਜੀ ਸਰ ਰਾਈਟ ਤੇ ਇਹ ਖੂਬਸੂਰਤੀ ਆ ਸਾਡੇ ਇੰਡੀਆ ਦੀ ਸਾਡਾ ਦੇਸ਼ ਨਾ ਸੋਹਣਾ ਆ ਤੇ ਆਹ ਦੇਖੋ ਓਏ ਹੋਏ ਹੋਏ ਕੀ ਬਾਤ ਆ ਕੀ ਬਾਤ ਆ ਸੈਕੰਡ ਟਾਈਮ ਆਏ ਰ ਪਹਿਲਾ ਆਪਾਂ ਆਏ ਸੀ ਪਿਛਲੇ ਸਾਲ ਤੇ ਇਹ ਸੈਕੰਡ ਟਾਈਮ ਆ ਹਰ ਵਾਰ ਜਦੋਂ ਆਉਂਦਾ ਖੂਬਸੂਰਤੀ ਵੱਧ ਹੀ ਆ ਜੀ ਹਰ ਚੀਜ਼ ਦੀ ਚੀਜ਼ ਅਪਡੇਟ ਹੀ ਹੁੰਦੀ ਆ ਹਨਾ ਕੁਦਰਤ ਵੀ ਹਰ ਚੀਜ਼ ਨੂੰ ਅਪਡੇਟ ਕਰੀ ਜਾਂਦੀ ਹੈ ਨਾ ਆਨੰਦ ਦਾ ਫੁੱਲ ਕਿਉਂ ਵੀ ਟਿੰਕੂ ਜੀ ਸਰ ਜੀ ਸਰ ਓਕੇ ਗੋਟਿਆ ਜੀ ਭਾਜੀ ਆਨੰਦ ਦਾ ਪੂਰਾ ਹੈ ਨਾ ਅੱਜ ਤੋਂ ਸਬਜ਼ੀ ਕਿਹੜੀ ਖਲੋਣੀ ਆ ਫਿਰ ਉਹ ਕਿਆ ਨਾਮ ਦਾ ਸਬਜ਼ੀ ਦਾ ਕੁਚੀ ਹਾਂ ਕੁਚੀ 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 ਕੇ ਕੁਚੀ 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 ਸਬਜ਼ੀ ਖਲਾਊਗਾ ਸਾਨੂੰ ਅੱਜ ਇਹ ਤੇ ਕਿੰਧਾ ਰੁਪਏ ਕਿਲੋ ਆ ਉਹ ਸਬਜ਼ੀ ਕਹਿੰਦੇ ਮਹਿੰਗੀ ਬਹੁਤ ਆ ਜੀ ਸਰ ਕਿੰਨੇ ਸਬਜ਼ੀ ਟੋਲੇ ਦੇ हिसाब से 200 ਰੁਪਏ ਟੋਲਾ ਹੋਗਾ 200 ਰੁਪਏ ਟੋਲਾ ਜੀ ਸਰ ਅਰੇ ਵਾਹ ਬਈ ਵਾਹ ਕਿਲੋ ਕਿਤਨੇ ਪੇ ਹੋ ਗਈ ਫਿਰ 1000 ਰੁਪਏ ਕਿਲੋ ਹੋ ਗਈ ਸਰ ਹਾਂ 1000 ਰੁਪਏ ਕਿਲੋ ਅਰੇ 1000 ਨਹੀਂ ਜਿਆਦਾ ਕਿ ਜਿਆਦਾ ਕੀ ਹੋ ਗਈ ਕਿ ਪਾਈਆ ਨਹੀਂ ਪਾਈਆ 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 ਤਾਂ 200 ਰੁਪਏ ਪਾਈਆ ਓਕੇ ਗੁੱਡ ਤੋਂ ਉਹ ਅੱਜ ਸਬਜੀ ਖਲਾਏਗਾ ਰਾਤ ਕੋ ਇਹ ਰਾਤ ਨੂੰ ਖਲਾਊਗਾ ਇਹ ਕਹਿੰਦੇ ਵੀ ਸਬਜੀ ਗਰਮ ਬਹੁਤ ਹੁੰਦੀ ਹੈ ਨਾ ਜੀ ਸਰ ਗਰਮ ਨਹੀਂ ਹੁੰਦੀ ਪਰ ਇਹ ਉਤਨੇ ਹਾਈਮਨ ਵਿਟਾਮਿਨ ਸੇ ਭਰਾ ਹੋਇਆ ਹੈ ਨਾ ਅੱਛਾ ਵਿਟਾਮਿਨ ਸੇ ਭਰਿਆ ਹੋਇਆ ਹੈ ਤੋਂ ਅੱਜ ਖਾਏਗੇ ਕੁਛ ਹੀ ਜੀ ਸਰ ਜਿਨ੍ਹਾਂ ਜਿਨ੍ਹਾਂ ਨੇ ਖਾਦਾ ਕਮੈਂਟ ਜਿੱਦ ਉੱਤੇ ਉਹ ਗੁੱਚੀ ਜੀ ਸਰ ਗੁੱਚੀ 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 ਹਾਂ ਸਨੇ ਨਹੀਂ ਗਈ ਗੁੱਚੀ ਉਹ ਕੀ ਕਹੇਗਾ ਫਿਰ ਹਾਂ ਗੁੱਚੀ ਖਾਣੀ ਚਾਹੀਏ ਹੈ ਪਹਾੜੋਂ ਮੇ ਜਬ ਆਓ ਗੁੱਚੀ ਇਸ ਨੈਚੁਰਲ ਹਾਂ ਗੁੱਚੀ ਨੈਚੁਰਲ ਸਬਜੀ ਵੈਜੀਟੇਬਲ ਬਣਨੇ ਮੇ ਬਿਲਕੁਲ ਦੋ ਦਿਨ ਲੱਗਦੇ ਹੈ ਅੱਛਾ ਜੀ ਓਕੇ ਅੱਛਾ ਆ ਚੀਜ਼ਾਂ ਜਿਹੜੀਆਂ ਆ ਦੇਖਿਓ ਆ ਆ ਜੀ ਸਵਾਦ ਇਹ ਸੱਚ ਪਾਸ ਜੰਨਤ ਹੈ ਪੂਰੀ ਜੰਨਤ ਜੰਨਤ ਹੈ ਜੰਨਤ ਇਹ ਦੇਖੋ ਜੰਨਤ ਜੰਨਤ ਹੈ ਜੀ ਜੰਨਤ ਇਹ ਜੋ ਆਪ ਸਾਹਮਣੇ ਦੇਖ ਰਹੇ ਹੋ ਉਹਨੇ ਕਾਲੀ ਮਾਤਾ ਦਾ ਇਧਰ ہم ਜਾ ਨਹੀਂ ਸਕਤੇ ਅਭੀ ਅਭੀ ਕਿੰਨੀ ਪਰਛਿੜਾ ਕਾ ਹੋਇਆ ਤਾਂ ਕੋਈ ਬਾਤ ਨਹੀਂ ਕੋਈ ਬਾਤ ਦੂਰ ਸੇ ਐਕਸਪਲੇਨ ਕਰ ਦੇਂਗੇ ਨਾ ਦਿਖਾ ਦੇਂਗੇ ਦੂਰ ਸੇ ਆਪ ਕੋ ਜੋ ਹੈ ਕਾਲੀ ਮਾਤਾ ਕੇ ਟੈਂਪਲ ਥੋੜਾ ਥੋੜਾ ਇੱਕ ਸਾਈਡ ਇਹ ਵੀ ਹੈ ਨਾ ਟੈਂਪਲ ਤੋਂ ਯਾ ਸੱਚਪਾਸ ਜੀ ਹੈ ਨਾ ਯਾ ਟੌਪ ਪੇ ਆ ਜਾਏਗੇ ਹਾਂ ਟੌਪ ਪੇ ਵੀ ਹੈ ਜੀ ਸਾਂ ਅੱਗੇ ਜਾਏਗੇ ਇਹ ਦੂਸਰੀ ਵਾਰ ਸੱਚਪਾਸ ਕਰਨ ਦਾ ਮੌਕਾ ਮਿਲਿਆ ਤੇ ਇਹ ਦੇਖੋ ਜੀ ਆਪਾਂ ਦੋ ਦਿਨਾਂ ਦਾ ਸੱਚਪਾਸ ਦਾ ਟ੍ਰਿਪ ਲਾਉਣਾ ਹੈ ਤੁਸੀਂ ਕਿੱਦਾਂ ਲਾਉਂਗੇ ਤੁਹਾਨੂੰ ਸਾਰਾ ਵੀਰੋ ਜਿੱਦਾਂ ਸੁਣੋ ਨਾ ਇਹ ਤੋਂ ਦੋ ਦਿਨਾਂ ਦੇ ਵਿੱਚ ਕੱਲ ਮੈਂ ਆਇਆ ਦੁਪਹਿਰੇ ਪੋਰਟੋ ਗਾਲ ਤਾਂ ਦੁਪਹਿਰੇ ਤੁਰਿਆ ਨਾ ਤੇ ਸ਼ਾਮ ਮੈਂ ਬੈਰਾਗਰ ਪਹੁੰਚ ਗਿਆ ਸੀਗਾ ਅਜੇ ਵੀ ਮੈਂ ਇੱਕ ਇੱਕ ਟਿਹੜਾ ਘੰਟਾ ਮੈਨੂੰ ਹੋਟਲ ਵਾਲੇ ਨੇ ਉਹਨੇ ਥੋੜਾ ਪਰੋਂਠੇ ਲੇਟ ਦਿੱਤੇ ਨਹੀਂ ਤਾਂ ਆਪਾਂ ਇੱਕ ਘੰਟਾ ਪਹਿਲਾਂ ਹੁਣ ਸੱਚ ਬਾਤ ਪਹੁੰਚਿਆ ਹੋਣਾ ਸੀਗਾ ਹਨਾ ਤੇ ਮੇਰੇ ਸਾਡੇ ਕੋਲ ਪੂਰੀ ਦਿਹਾੜੀ ਹੋਣੀ ਦੀ ਇੱਥੇ ਐਕਸਪਲੋਰ ਕਰਨ ਦੀ ਘੁੰਮਣ ਦੀ ਹਨਾ ਅਭੀ ਵੀ ਕੰਮ ਚਾਹੀਦਾ ਅਭੀ ਬਹੁਤ ਟਾਈਮ ਹੈ ਅਭੀ ਵੀ 10:20 ਮਿੰਟ ਹੋਏ ਆ ਤੇ ਕਾਫੀ ਟਾਈਮ ਆ ਜੀ ਆਪਣੇ ਕੋਲ ਤੇ ਇਹ ਵੀਡੀਓ ਸ਼ੂਟ ਸਾਰਾ ਅਸੀਂ ਗੱਡੀ ਦੇ ਅੰਦਰੋਂ ਹੀ ਕੀਤਾ ਅਜੇ ਤਾਂ ਜਲਦੀ ਗੱਡੀ ਤੋਂ ਜੇ ਬਾਹਰ ਜਾ ਕੇ ਮੇਨ ਸ਼ੂਟ ਤਾਂ ਅਜੇ ਕਰਨਾ ਆ ਰਾਈਟ ਇਹ ਹੈ ਜੀ ਨੇਚਰਲ ਬਿਊਟੀ ਸੱਚ ਪਾਸ ਦੀ ਉਧਰ ਆ ਸੱਚ ਦਰਾ ਵੀ ਕਹਿੰਦੇ ਆ ਨਾ ਸੱਚ ਦਰਾ ਸੱਚ ਦਰਾ ਕਹਿੰਦੇ ਆ ਇਧਰ ਪਾਗਲ ਨਾਲਾ ਵੀ ਹੈ ਨਾ ਪਾਗਲ ਨਾਲਾ ਆ ਗਿਆ ਉਹ ਆ ਕੇ ਪਾਂਗੀ ਗਰਾਊਂਡ ਸਾਈਡ ਪਾਂਗੀ ਸਾਈਡ ਹੈ ਨਾ ਜਾئیں گے ਅਸੀਂ ਉਧਰ ਹਾਂ ਆਹ ਬਸ ਪਾਸੇ ਮੈਂ ਉਹ ਜੋ ਭੂਤ ਗਰਾਊਂਡ ਹੈ ਉਹ ਵੀ ਦੇਖਦੇ ਹਾਂ ਆ ਬੁੱਟ ਗਰਾਉਂਡ ਦੇਖਾਂਗੇ ਪੂਰਾ ਬੁੱਟ ਗਰਾਉਂਡ ਦਿਖਾਈਏ ਜੋ ਪਾਣੀ ਹੈ ਧਿਲ ਮਿਲ ਪਾਣੀ ਉਹ ਵੀ ਦਿਖਾਈਏ ਆ ਇਹ ਬਹੁਤ ਸਾਰਾ ਦੇਖਾਂਗੇ ਨਾ ਇੱਕ ਸਾਈਡ ਰੋਡ ਤੇ ਹੁਣ برف ਪੈਣੀ ਆ ਇੱਕ ਸਾਈਡ ਤੇ ਖੱਡ ਹੈ ਨਾ ਤੇ ਨਿਆਰੇ ਫੋਲਿਆ ਤੇ ਪੈਰ ਦੱਬ ਕੇ ਰੱਖਣਾ ਪਹਾੜ ਦੇ ਵਿੱਚ ਪੈਰ ਪੋਲਾ ਨਹੀਂ ਰੱਖਣਾ ਤੇ ਜ਼ਿਆਦਾਤਰ ਤੁਸੀਂ ਇੱਥੇ ਪਹਾੜ 'ਚ ਨਾ ਪਹਿਲੇ ਨੰਬਰ 'ਚ ਜਾਣਦੇ ਉਹਦੇ ਜ਼ਿਆਦਾ ਬੈਟਰੀ ਆ ਗੱਡੀ ਯਾਨੀ ਬਹੁਤ ਜ਼ਿਆਦਾ ਟਾਫੀ ਆ ਜਾਂਦੀ ਆ ਉਥੋਂ ਪੱਟਣੀ ਦੁਆਰਾ ਗੱਡੀ ਜਣੀ ਪਟਣੀ ਦੁਆਰਾ ਔਖੀ ਹੋ ਜਾਂਦੀ ਚੜਾਈ ਦੇ ਉੱਤੇ ਨਾ ਤੇ ਰੋਡ ਵੀ ਸਿੰਗਲ ਆ ਜਦੋਂ ਬ੍ਰੇਕ ਮਾਰਦੇ ਨਾ ਤੁਹਾਨੂੰ ਫਿਰ ਉੱਥੋਂ ਕਲਚ ਦਾ ਜ਼ੋਰ ਜ਼ਿਆਦਾ ਲੱਗਦਾ ਗੱਡੀ ਦਾ ਨਾ ਇਸ ਕਰਕੇ ਤੁਸੀਂ ਗੱਡੀ ਦਾ ਮੜਾ ਖਿੱਚ ਕੇ ਰੱਖੋ ਟਰਨ ਦੇ ਉੱਤੇ ਨਾ ਤੇ ਨੰਬਰ 1 'ਚ ਹੀ ਰੱਖੋ ਤਾਂ ਗੱਡੀ ਸਪੈਸ਼ਲ ਜਿੱਦਾਂ ਵਧੀਆ ਜ਼ਿਆਦਾ ਨਾ ਤੇ ਆਪ ਝੂ ਅਜੀ ਸੱਚ ਪਾਸ ਤੇ ਬਿਲਕੁਲ ਸੱਚ ਪਾਸ ਦੇ ਲਾਗੇ ਜੂਨ ਮਹੀਨਾ ਜੂਨ ਮਹੀਨਾ ਤੇ ਬਰਫ ਦੇ ਨਜ਼ਾਰੇ ਪੱਥਰ ਵੀ ਵਿੱਚ ਡਿੱਗਦੇ ਆ ਉੱਪਰੋਂ ਨਾ ਕਿੰਨੇ ਕਿੰਨੇ ਛੋਟੇ ਛੋਟੇ ਪੱਥਰ ਵੀ ਗਿਰ ਰਹੇ ਆ ਇਹ ਸੱਚ ਪਾਸ ਬਸ ਸਿੱਧਾ ਦਖਾ ਸਿੱਧਾ ਦਖਾ ਇਹਨੂੰ ਖੁੱਲੇ ਨੂੰ ਬਸ ਥੋੜੇ ਦਿਨੇ ਹੋਏ ਆ ਹਜੇ ਇੱਕ ਵੀਕ ਹੋਈ ਆ ਨਾ ਸੱਚ ਪਾਸ ਖੁੱਲੇ ਨੂੰ ਆ ਸਾਰਾ ਜਿੰਨਾ ਰੋੜਾ ਇਹ ਪਹਿਲਾਂ ਇਹਦਾ ਵੱਡੀਆਂ ਵੱਡੀਆਂ ਜੀਸੀਪੀ ਆ ਇਹ ਲੱਗੀਆਂ ਆ ਇਹ ਸਾਰੀ ਰੋਡ ਬਣਾਉਂਦੀਆਂ ਆ ਤੇ 10 ਦਿਨ ਤੋਂ ਰੋਡ ਰੈਡੀ ਹੋਇਆ ਸ਼ੁਰੂ ਹੋਇਆ ਸਤੰਬਰ ਦੇ ਵਿੱਚ ਰੋੜੇ ਦੁਬਾਰਾ ਬੰਦ ਬੰਦ ਹੋ ਜਾਣਾ ਹੈ ਨਾ ਜੀ ਸਰ ਹਨਾ ਸਤੰਬਰ ਵਿੱਚ ਦੁਬਾਰਾ ਬੰਦ ਹੋ ਜਾਣਾ ਰੋਡ ਤੇ ਆਮੋ ਆਮੋ ਪੜਿਆ ਹੈ ਨਾ ਆਟਾ ਟਾਈਮ ਸੱਚ ਪਾਲ ਸੌਣ ਦਾ ਯਾਨੀ ਇੰਨਾ ਜਿੱਦਾਂ ਪ੍ਰਸਾਦ ਦਾ ਟਾਈਮ ਵੀ ਨਹੀਂ ਹੈਗਾ ਹੈ ਨਾ ਪ੍ਰਸਾਦ ਵੀ ਤਨੀ ਨਹੀਂ ਚੱਲ ਰਹੀ ਤੇ ਰੋਡ ਵੀ ਸਾਫ਼ ਆ ਬਰਸਾਤਾਂ ਜੇ ਥੋੜਾ ਜਿਹਾ ਚਿੱਕੜ ਹੋ ਜਾਂਦਾ ਆ ਤੇ ਦਲਦਲ ਟਾਇਪ ਜਿਹਾ ਹੋ ਜਾਂਦਾ ਕਿਸੇ ਵੇਲੇ ਨਾ ਤੇ ਉਹ ਹੁਣ ਨਹੀਂ ਹੈਗਾ ਹੁਣ ਬਹੁਤ ਪੱਧਰਾ ਆ ਰੋਡ ਤੂੰ ਵੀ ਦੇਖਿਆ ਲਿਆ ਵੀਡੀਓਜ਼ ਦੇ ਵਿੱਚ ਸਾਰਾ ਕੁਝ ਨਾ ਤੇ ਰੂਟ ਲਾਉਣਾ ਦਾ ਪੂਰਾ ਟ੍ਰਿਪ ਖਿੱਚੋ ਇਹਨੂੰ ਸੱਚਪਾਸ ਤੋਂ ਆਪਣੇ ਸੱਚਪਾਸ ਤੇ ਗਲਾਬਗੜ ਕਿਸ਼ਨ ਕਿਸ਼ਤਬਾੜ ਇਹ ਸਾਰਾ ਖਿਚਣਾ ਨਾ ਇਹ ਇੱਥੇ ਬਹੁਤ ਜ਼ਿਆਦਾ ਆਫ-ਰੋਡਿੰਗ ਆ ਗਈ ਆ ਬਹੁਤ ਜ਼ਿਆਦਾ ਕੱਚਾ ਰੋੜ ਆ ਇਹ ਬਣਾਉਂਦੇ ਤਾਂ ਨਹੀਂ ਵੀ 3 ਕ ਮਹੀਨੇ ਦਾ ਖੁੱਲਣਾ ਰੋੜ ਇਹ 3 ਮਹੀਨੇ ਖੁੱਲਦਾ ਹਾਂ ਜੂਨ ਜੁਲਾਈ ਲਈ ਤੇ ਹੁਣ ਇੱਕ ਵੀਕ ਹੋਈ ਆ ਖੁੱਲੇ ਨੂੰ ਪਰਾਤੀ ਵੀ ਕਹਿੰਦੇ سنو ਫੋਲ ਹੋ ਗਿਆ ਆ ਇੱਥੇ ਤਾਜਾ ਦੇਖੋ ਤਾਜਾ ਸਨੋ ਫੋਲ ਹੋਇਆ ਸਗਾ ਜਿੱਦਾਂ ਉੱਪਰ ਟੋਪ ਤੇ ਹੋਇਆ ਨਾ ਤੇ ਇਸ ਕਰਕੇ ਰੋਡ ਜਿਆਦਾ ਬਣਾਉਂਦੇ ਨੇ ਜਿਹੜੇ ਇਸ ਤੋਂ ਅਗਲਾ ਰੋਡ ਆ ਨਾ ਸੱਚ ਬਾਸ ਤੋਂ ਅੱਗੇ ਉਹ ਤਾਂ ਬਿਲਕੁਲ ਹੀ ਨਾ ਇਸ ਤੋਂ ਵੀ ਜਿਆਦਾ ਰਫ ਆ ਬਹੁਤ ਜਿਆਦਾ ਉਹ ਤਾਈਦਾਂ ਲੱਗਦਾ ਤੁਹਾਨੂੰ ਜਿੱਦਾਂ ਤੁਹਾਡੇ ਨਾਲ ਖੇਤਾਂ ਨੂੰ ਰਾਹ ਜਾਂਦਾ ਹੁੰਦਾ ਸੱਚੀ ਤੇ ਉਥੇ ਨਾ ਕਿਸੇ ਵੇਲੇ ਲੀਵ ਵੀ ਨਹੀਂ ਦਿੱਦੀ ਰੋਡ ਦੀ ਉੱਤੇ ਤੇ ਇਹ ਹਾਲ ਆ ਰੋਡ ਦਾ ਪਰ ਫਿਰ ਵੀ ਲੋਕੀ ਐਡਵੈਂਚਰ ਪ੍ਰੇਮੀ ਜਾਂਦੇ ਆ ਬਈ ਐਡਵੈਂਚਰ ਪ੍ਰੇਮੀ ਜਾਂਦੇ ਆ ਤਾਂ ਵਿਜ਼ਿਟ ਕਰਦੇ ਆ ਸਾਰਾ ਵਾਹ ਕੀ ਬਾਤ ਆ ਕੀ ਬਾਤ ਆ ਮੈਨੂੰ ਬਾਰਾ ਲਾਚਾ ਜਿੱਥੇ ਆ ਗਿਆ ਪਾਸ ਜਿਹੜਾ ਬਾਰਾ ਲਾਚਾ ਪਾਸ ਹੈ ਨਾ ਤੰਗ ਲੰਗਲਾ ਪਾਸ ਆ ਵਾਹ ਪਿਆ ਸਭ ਊ ਵਿਊਸ ਹਾਊਸਟੈਪ ਤੋਂ ਅਭੀ ਯਹਾਂ ਪੇ ਮਿਲਤੀ ਖਾਈ ਦੀ ਆ ਮੇਰੇ ਕੋਲ ਇਹ ਵੈਸਾ ਵਿਊ ਤੋਂ ਬਹੁਤ ਸ਼ਾਨਦਾਰ ਵਿਊ ਆ ਜੀ ਤੇ 4x4 ਜ਼ਰੂਰੀ ਨਹੀਂ ਹੈਗੀ ਤੇ 4x4/2 4x2 ਵੀ ਗੱਡੀਆਂ ਆਉਂਦੀਆਂ ਆ ਤੇ ਬੜੇ ਆਰਾਮ ਦੇ ਨਾਲ ਤੇ ਹਾਂ ਇੰਨਾ ਆ ਵੀ ਜਿਹੜੀ ਗੱਡੀ ਥੋੜੀ ਉੱਚੀ ਹੋਵੇ ਤਾਂ ਜਿਆਦਾ ਵਧੀਆ ਥੱਲੋਂ ਗੱਡੀ ਥੱਲੋਂ ਨਾਲ ਨਹੀਂ ਲੱਗਦੀ ਤੇ ਫੇਰ ਵੀ ਟੋਏ ਟਿਪੇ ਤੋਂ ਤੁਸੀਂ ਥੋੜੀ ਜਿਹੀ ਗੱਡੀ ਦੀ ਬ੍ਰੇਕ ਮਾਰ ਕੇ ਚੱਲੋ ਹੌਲੀ ਚੱਲੋ ਤੇ ਗੱਡੀ ਨਿਕਲ ਜਾਂਦੀ ਹੈ ਨਾ ਤੇ ਬਾਕੀ ਜੇ ਇਦਾਂ ਦੇ ਵਿਊ ਆ ਮਾੜਾ ਮੋਟਾ ਤਾਂ ਰਿਸਕ ਲੈਣਾ ਹੀ ਪੈਂਦਾ ਯਾਰ ਇਦਾਂ ਦੇ ਸ਼ਾਨਦਾਰ ਵਿਊ ਉਹ ਵੀ ਜੂਨ ਮਹੀਨੇ 'ਚ ਦੇਖਣੇ ਹੋਣ ਤਾਂ ਆਹ ਹਾ ਹਾ ਕੰਮ ਚਲਾ ਜੀ ਜੀ ਇੱਥੇ ਮੈਂ ਹੁਣ 2 ਨੰਬਰ ਗੀਅਰ ਪਾਇਆ ਸੀਗਾ ਤੇ ਦਿਮਾਗ ਤੇ ਨਹੀਂ ਇਸ ਕਰਕੇ ਹੁਣ 1 ਨੰਬਰ ਗੀਅਰ ਪਾਇਆ ਤੇ ਗੱਡੀ ਪੱਟ ਹੋਈ ਆ ਬੜੀ 2 ਨੰਬਰ ਨਾ ਪਾਓ ਜਿਆਦਾ ਬੈਟਰੀ ਹੈ ਨਾ 1 ਨੰਬਰ ਪਾਓ ਜੀ ਨਾ 1 ਨੰਬਰ ਦੇ ਵਿੱਚ ਜਿਆਦਾ ਗੱਡੀ ਤੁਰ ਹੀ ਲੈਂਦੀ ਹੈ ਨਾ ਤੇ ਆ ਦੇਖੋ ਹੁਣ ਅਸੀਂ ਪਹਾੜਾਂ ਦੇ ਟਾਪ ਤੇ ਫਿਰਦੇ ਆ ਜੀ ਅਜਾ ਪਿਛਲੇ ਸਾਲ ਆਪਾਂ ਗਏ ਸੀਗੇ ਇਹ ਕਿਹੜਾ ਯਾਰੋ ਖੁਰਦੁੰਗਲਾ ਪਾਸ ਰਾਈਟ ਖੁਰਦੁੰਗਲਾ ਪਾਸ ਗਏ ਸੀ ਪਿਛਲੇ ਤੋਂ ਪਿਛਲੇ ਸਾਲ ਜਿਹੜੇ 2 ਸਾਲ ਹੋ ਗਏ ਆ ਖੁਰਦੁੰਗਲਾ ਪਾਸ ਸਟਾਪ ਤੇ ਜਾ ਕੇ 스ਨੋ ਫਾਲ ਹੋਏ ਸੀਗੀ ਤੇ ਉੱਥੇ ਅਸੀਂ ਇੱਕ ਪੂਰੀ ਦਿਹਾੜੀ ਖੜੇ ਰਹੇ ਸੀਗੇ ਕਿਉਂਕਿ 스ਨੋ ਫਾਲ ਦੇ ਉੱਤੇ ਚੈਨ ਤੋਂ ਮਿਲਣਾ ਗੱਡੀਆਂ ਚੱਲਣੀਆਂ ਔਖੀਆਂ ਹੋ ਜਾਂਦੀਆਂ ਹਨ ਨਾ ਨੋਰਮਲ 스ਨੋ ਫਾਲ ਤੇ ਤਾਂ ਗੱਡੀ ਚੱਲਦੀ ਜਾਂਦੀ ਆ ਤੇ ਜੇ ਜਿਆਦਾ 스ਨੋਫਾਲ ਹੋ ਜਵੇ ਫੇ ਥੋੜੀ ਦਿੱਕਤ ਆਉਂਦੀ ਹੈ ਨਾ ਤੇ ਰੋਡ ਦੇਖ ਲਓ ਬਹੁਤ ਸਿੰਗਲ ਆ ਤੇ ਹਾਂ ਇਨਾ ਆ ਵੀ ਥੋੜਾ ਹੰਡਿਆ ਡਰਾਈਵਰ ਹੋਵੇ ਤਾਂ ਜਿਆਦਾ ਵਧੀਆ ਆ ਯਾਨੀ ਤੁਸੀਂ ਜਾਣਦੇ ਆ ਨਾ ਆਪ ਹਾਂ ਦੇਖੋ ਵਿਊ ਵਾਓ ਸੋ ਬਿਊਟੀਫੁਲ ਹਾਂ ਤੋ ਇਹ ਨਜ਼ਾਰੇ ਚੁੰਮ ਕੇ ਮਹੀਨੇ ਮੇ ਆਪਣਾ ਚੈਨਲ ਪੇ ਜੀ ਇਹ ਆਪਣੇ ਚੈਨਲ ਪੇ ਮਿਲेंगे ਜੇ ਨਜ਼ਾਰੇ ਤੋ ਯਹਾਂ ਰੁਕ ਜੇ ਥੋੜਾ ਸਾ ਹਾਂ ਰੁਕਤੇ ਆਂ ਥੋੜਾ ਅਗੇ ਕਰ ਲੈ ਤੂੰ ਦੇਖ ਲਗਾ ਜੇ ਕਰਦੇ ਹਾਂਜੀ ਤੇ ਸੱਚ ਪਾਸ ਦਿਲ ਬਿਲਕੁਲ ਲੱਗੇ ਆਂ ਆਪਾਂ ਰਹਿ ਗਿਆ ਇੱਥੋਂ 1.5 ਕਿਲੋਮੀਟਰ ਤੇ ਇੱਥੇ ਵੀ ਇੱਕ ਚਾਹ ਦੀ ਦੁਕਾਨ ਕਿਆ ਲੈ ਭਾਈ ਬੜਿਆ ਸਰ ਠੀਕੋ ਇਹ ਚਾਵਾ ਖੋਖਾ ਚਾਹ ਦੀ ਦੁਕਾਨ ਤੋ ਪਹਿਲੇ ਅੰਦਰੋਂ ਦਿਖਾ ਦਿੰਦੇ ਆਂ ਦੇਖੋ ਇਹਨਾਂ ਨੇ ਇੱਕ ਨਾ ਲੱਕੜਾਂ ਦਾ ਫਰੇਮ ਬਣਾ ਕੇ ਉਹਦੇ ਉੱਤੇ ਤਰਪਾਲ ਰੱਖ ਦਿੱਤਾ ਆ ਇਹ ਹਵਾ ਜੋੜਦਾ ਤਾਂ ਨਹੀਂ है हाँ? नहीं उड़ता ना ठीक है तो जेड़ा इतने का व्यू है ना जी क्या ऑसम है यार शानदार क्या नाम है दिनेश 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 क्या हाल है बढ़िया बढ़िया अरे क्या यार ऑसम नहीं आ रहा है तेरे के लिए भी ऑसम है कि नहीं है दिल दिल हमारे लिए क्यों नहीं होगा तो बढ़िया तो कब आए कितने दिन हो तेरे को यहाँ आए हुए हो गए सर दस पंद्रह दिन अभी ਇਹਾਂ ਪੇ 10 15 ਦਿਨ ਪਹਿਲੇ ਖੁੱਲਿਆ ਹੈ ਨਾ ਹਾਂਜੀ ਅੱਥਾ ਤੋਂ ਉਹ ਜੋ ਚਿਹਰੇ ਲਗਾ ਰੱਖੀ ਉਹ ਵੀ ਤੁਹਾਡੀ ਹੈ ਬਿਲਕੁਲ ਸਾਰਾ ਆਜੋ ਚਲਦੇ ਹਾਂ ਵਾਹ ਪੇ ਆ ਜਾ ਤੇ ਇਹ ਪਕੜ ਬਈ ਪਿੱਛੇ ਪਿੱਛੇ ਮਾਰੇ ਅੱਗੇ ਜਾ ਅੱਗੇ ਅੱਗੇ ਚੱਲੇ ਜਾ ਤੋ ਇਹ ਚਿਹਰਾ ਜਿਹੜੀਆਂ ਆਪਣੀਆਂ ਰੱਖੀਆਂ ਆ ਵੀਊ ਅੱਛਾ ਹੈ ਸ਼ਾਨਦਾਰ ਹੈ ਬੁਟੋ ਮੇ ਤਾਂ ਨਹੀਂ ਪੜੇਗੀ ਨਹੀਂ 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 ਪੜੇਗੀ ਲੋ ਜੀ ਹਾਂ ਦੇਖੀ ਕਿਹੜਾ ਨਜ਼ਾਰਾ ਹੈ ਨਾ हर जगह का अपना टेस्ट है ना आगे हो। होता है डाबा ये टेंपरेरी लगाए हमने अच्छा, आगे डाबा होता है ठीक है तो ये पर पक्की है पक्की है सर पक्की है बैठ सकते हैं यहाँ पे दिल्ण दिल्ण दिल्ण। तो बैठ सकते हैं कल पर तो। पड़ी है इसीलिए थोड़ा सा अच्छा अच्छा, अच्छा, अच्छा अच्छा जो लोग आ रहे हैं ना साथ आ जा पास आ जा तो दिनेश के ढाबे पे जरूर रखो भाई है ना तो दिनेश बोल कुछ बोल क्या कहना अरे बोल तू तो बताना सच पास के पास है खाने पीने को क्या-क्या है बिल्कुल सर चाय और मैगी मिलेगी बाकी कुछ दुकान तो तो का सामान है और बाकी आप देख रहे हो नज़ारे तो है नज़ारे तो है तो, तो, तो होम स्टे तो चाहिए ना होम स्टे ऐसे हो जाता है अगर सर बर्फ चिल जाएगी ना उसके बाद टेंट लगा के कर लेते हैं इत्थे दा व्यू है ते दिनेश कहंदा पाजी थानू थोड़ा व्यू दिखाऊंगा इधर ए स्नोह दे चल के दिनेश हां सर तू ना मेरे तो बूटा जब पैजोगी बर्फ होना क्योंकि मेरे तू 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 इधर इधर आ तो ऐसे तु तु ऐसे कर ऐसे चलता जा। ये पास में शूटिंग बताते हैं यहाँ पर हाँ जी यहाँ पर एक फिल्म की शूटिंग हुई थी तभी इसी का इसका नाम शूटिंग पॉइंट पड़ा है और ताबीर नाम की एक फिल्म बनी थी शायद अभी तक यूट्यूब पर आई नहीं है कभी देखेंगे और ये यह यहाँ का व्यू है ये पाजी आ रहे हैं नीचे से और और ये हमारा ढाबा और ये यह है यहाँ का व्यू हाई सर ये शूटिंग पॉइंट है मैं दिनेश हूँ ये पाजी है और वो हमारा ढाबा है टिंकू गया। और ये टिंकू भाई है <laughs> तो भाई साहब दिनेश हाँ सर लव यू।, यू टू सर चलिए तो हाइट पॉइंट दिखाते हैं यहाँ का आज शायद ही कहीं कोई आया हो ऊपर लोकल्स को छोड़ के क्योंकि टूरिस्ट कम ही जाते हैं ऊपर बाजी भी पीछे पीछे आ रहे हैं हरपाल पाजी ग्रेट टेलीकास्ट वाले आज हमारे साथ शूटिंग पॉइंट पर आए हैं थोड़ा सा सांस फूल रहा है क्योंकि ऑक्सीजन की कमी महसूस हो रही है ये रहे पहाड़ ये नीचे हमारा गांव नजर आता है सतरंडी और रानी कोटने ये रहे पाजी मजे लेते हुए बर्फ के साथ ताजी पे पहली दफा स्नोफॉल हुआ है बहुत गंभीर गंभीर और ये ट्रैक पहली दफा किया हमने ना पहले तो कोई आया नहीं इस तरफ इस तरफ कमी आते हैं लोग वहीं से नीचे से चले जाते हैं तो फिर तेरा भाई यूट्यूब पर ग्रेट टेलीकास्ट वाला आजा और जल्दी ये करेगा यहाँ सुविधा कर अरे इसको रखना तो हम यहां रुका भी करेंगे क्यों जहा माहौल लग गया कमेंट दस्यो जरूर दिनेश बहुत बढ़िया लगा तेरे से मिलके यार तू तो यहाँ पर आ रहने के लिए हम रुका करेंगे तेरे पास ना बहुत अच्छा है बहुत बढ़िया ऑसम ते लो जी ग्लेशर ਦਾ ਟਰੈਕ ਕਰਨ ਤੋਂ ਬਾਅਦ ਇੱਥੇ ਹਿੰਦੀ ਇੱਕ ਮੂਵੀ ਆ ਤਵੀਰ ਕਰਕੇ ਆ ਕੋਈ ਉਹਦੀ ਸ਼ੂਟ ਹੋਈ ਆ ਸ਼ੂਟਿੰਗ ਹੋਈ ਉਸ ਤੋਂ ਬਾਅਦ ਕਹਿੰਦੇ ਵੇ ਸੱਚਪਾਸ ਤੇ ਜ਼ਿਆਦਾ ਟੂਰਿਸਟ ਹੋਣੇ ਸ਼ੁਰੂ ਹੋਏ ਆ ਨਾ ਤੇ ਬਹੁਤ ਵਧੀਆ 뷰 ਆ ਮੇਰਾ ਸੈਕੰਡ ਟਾਈਮ ਆ ਪਰ ਜਿਹੜਾ ਗਲੇਸ਼ੀਅਰ ਦੇ ਉੱਤੇ ਟਰੈਕ ਕਰਕੇ ਆਇਆ ਫਸਟ ਟਾਈਮ ਆ ਨਾ ਤੇ ਇਹ ممکن ਹੋਇਆ ਦਿਨੇਸ਼ ਕਰਕੇ ਤੇ ਬਹੁਤ ਵਧੀਆ ਤੁਸੀਂ ਵੀ ਆਓ ਇਹ ਸੱਚਪਾਸ ਤੋਂ ਪਹਿਲਾਂ ਹੀ ਜਦੋਂ ਆਪਾਂ ਬੈਰਾਗੜ ਵਾਲੀ ਸਾਈਡ ਤੋਂ ਆਉਂਦੇ ਆ ਨਾ ਸੱਚਪਾਸ ਤੋਂ ਪਹਿਲਾਂ ਹੀ ਆ ਇਕ ਛੋਟਾ ਜਿਹਾ ਖੋਖਾ ਆ ਬੰਦਾਂ ਨੇ ਵੀਡੀਓ ਇਦਾਂ ਪਿੱਛੇ ਦਿਖਾਇਆ ਆ ਤੇ ਇਹ ਮੁੰਡਾ ਦਿਨੇਸ਼ ਹੈ ਦਾ ਫਾਦਰ ਵੀ ਇੱਥੇ ਹੁੰਦਾ ਆ ਤੇ 3 ਮਹੀਨੇ 4 ਮਹੀਨੇ ਇੱਥੇ ਰਹਿੰਦੇ ਆ ਨਾ ਤੇ ਖਾਣ ਪੀਣ ਨੂੰ ਵਧੀਆ ਆ ਨਾਲੇ ਰੁਕੋ ਇੱਥੇ ਤੇ ਨਾਲੇ ਇਹਦੇ ਨਾਲ ਫੰਕਸ਼ਨ ਕਰੋ ਗੱਲਾਂ ਬਾਤਾਂ ਕਰੋ ਨਾਲੇ ਇਹ ਤੁਹਾਨੂੰ ਇੱਥੇ ਟਰੈਕ ਵੀ ਛੋਟਾ ਜਿਹਾ ਕਰਵਾ ਕੇ ਲੈ ਕੇ ਆਊਗਾ ਨਾ ਤੇ ਵੈਸੇ ਤੁਸੀਂ ਇਕੱਲੇ ਆਉਂਗੇ ਤਾਂ ਤੁਹਾਨੂੰ ਥੋੜਾ ਡਿਫਿਕਲਟ ਲੱਗੂਗਾ ਡਰੂਗੇ ਵੀ ਕਿੱਥੇ ਪੈਰ ਰੱਖਣਾ ਕਿੱਥੇ ਨਹੀਂ ਰੱਖਣਾ ਪਰ ਇਹ ਭੇਤੀ ਆ ਇਹਨਾਂ ਨੂੰ ਪਤਾ ਆ ਕਿੱਥੇ ਪੈਰ ਰੱਖਣਾ ਕਿੱਥੇ ਨਹੀਂ ਰੱਖਣਾ ਨਾ ਓਕੇ ਤੇ ਲਓ ਆਨੰਦ ਤੇ ਆ ਜੋ ਫਿਰ ਆਪਣੀਆਂ ਛੁੱਟੀਆਂ ਲੈ ਕੇ ਉਹ ਪਲ ਤਾਂ ਛੁੱਟੀਆਂ ਹੀ ਆ ਤੇ ਜਿਹੜੇ ਜੋਬਾਂ ਵਾਲੇ ਉਹਨਾਂ ਨੂੰ ਛੁੱਟੀਆਂ ਲੈਣੀਆਂ ਪੈਣੀਆਂ ਐ ਜੋਬਾਂ ਛੁੱਟੀਆਂ ਲੈ ਕੇ ਜੇ ਜਲੰਧਰ ਵਾਲੇ ਆ ਜਲੰਧਰ ਵਾਲਿਆਂ ਨੂੰ ਤਾਂ ਸਿਰਫ 3 ਦਿਨ ਛੁੱਟੀਆਂ ਲੈਣੀਆਂ ਪੈਣੀਆਂ ਨਾ ਤੇ ਪਹੁੰਚੋ ਸੱਚਪਾਸ ਸੱਚਪਾਸ ਤੱਕ ਟ੍ਰੈਕ ਉਹ ਗੱਡੀ ਹਮੇਸ਼ਾ ਖਿੱਚ ਕੇ ਰੱਖਣੀ ਆ ਠੀਕ ਆ ਮਹਾਰਾਜ ਦਾ ਨਾਮ ਲੈ ਕੇ ਲੋ ਜੀ ਇੱਥੇ ਹੈ ਜੀ 25 25 ਫੁੱਟ 30 30 ਫੁੱਟ ਬਰਫ ਕਿੱਥੇ ਨਾਲ ਤੇਜ਼ ਨਾਲ ਅੱਗੇ ਨੂੰ ਯਾਰ ਯਾਰ ਕੀ ਹੋ ਰਿਹਾ ਹੈ ਯਾਰ ਇਹ ਤੁਸੀਂ ਡਰਾਈਵਰ ਬੰਦੇ ਆ ਯਾਰ ਅੱਗੇ ਕਰ ਲਓ ਪਿੱਛੇ ਤੇ ਗੱਡੀ ਆ ਰਹੀ ਹੈ जय शिव शंकर जय शिव शंकर यहाँ से जल्दी नहीं आती ठीक है ठीक है ये तोड़ते नहीं है गाड़ी यार बोले बोले ये तो मैं तब तो आते नहीं पहली बार आते पहाड़ों में वही तो ਰੇ ਯਾਰ ਇਹ ਕੀ ਕਰ ਰਿਹਾ ਹੈ ਉਹ ਜਿਹੜਾ ਮੋਰੇ ਗੱਡੀ ਵਾਲਾ ਜਾ ਰਿਹਾ ਨਾ ਇਹ ਬੜਾ ਤੰਗ ਕੀਤਾ ਹੈ ਨਾ ਤੇ ਐਕਚੁਅਲ ਦੇ ਵਿੱਚ ਇਹਦੀ ਗੱਡੀ ਸਲਿੱਪ ਮਾਰਦੀ ਠੀਕ ਆ ਚਲੋ ਬੰਦੇ ਤੂੰ ਲਾਲੇ ਆ ਗੱਡੀ ਤੋੜ ਰਿਆਂ ਤੂੰ ਚੜਾਈ ਦੇ ਉੱਤੇ ਨਾ ਪੂਰਾ ਮਤਲਬ ਟਾਪ ਤੇ ਟੱਕਰ ਵੈਂਦੀ ਆ ਪੂਰੀ ਨਾ ਪਹਿਲੇ ਘੇਰ ਚ ਵੀ ਉਹਨੇ ਟੱਕਰ ਤੇ ਖੜੀ ਕਰਕੇ ਆਪਣੀ ਗੱਡੀ ਸੇਵ ਕਰਕੇ ਰੋਕ ਲਈ ਪਿੱਛੇ ਫੇਟ ਟੱਕਰ ਤੇ ਇਤਾਂ ਦੇ ਬੰਦੇ ਐ ਥੋੜਾ ਜਿਹਾ ਦੇਖਣਾ ਚਾਹੀਦਾ ਬੰਦੇ ਨੂੰ ਨਾ ਵੀ ਮਾੜਾ ਮੋਟਾ ਦਾ ਖਿੱਚ ਕੇ ਰੱਖਣੀ ਪੈਂਦੀ ਆ ਇਹ ਤੁਸੀਂ ਗੱਡੀ ਬਿਲਕੁਲ ਪਿਆਰ ਨਾਲ ਚਲਾਉਂਦੇ ਆ ਪਿਆਰ ਨਾਲ ਚੱਲਣਾ ਰੋੜ ਨਹੀਂ ਹੈਗਾ ਇਹ ਹੈਨਾ ਪਿਆਰ ਕਰੋ ਗੱਡੀ ਨੂੰ ਇਹ ਨਹੀਂ ਕਿ ਨਹੀਂ ਕਰਨਾ ਸੀ ਵੀ ਪਿਆਰ ਕਰੀਦਾ ਆ ਪਰ ਬਿਲਕੁਲ ਇਹ ਤੁਸੀਂ ਕਦੇ ਵੀ ਝਟਕਾ ਵੀ ਨਹੀਂ ਲੱਗਣ ਦੇਣਾ ਗੱਡੀ ਨੂੰ ਹਿਯੋਕਾ ਵੀ ਨਹੀਂ ਲੱਗਣ ਦੇਣਾ ਉਹ ਕੰਮ ਨਹੀਂ ਹੈਗਾ ਵੀਰਾ ਜਾ ਕੇ ਗੱਡੀ ਦਾ ਥੋੜਾ ਬੋਤਾ ਕੰਮ ਤਾਂ ਕਰਉਣਾ ਹੀ ਪੈਂਦਾ ਇਧਰੋਂ ਜਦ ਤੁਸੀਂ ਜਾਂਦੇ ਆ ਨਾ ਠੀਕ ਹੈ ਨਾ ਇਹ ਚੱਕਰ ਆ ਆਨੇ ਵਾਲਾ ਆਪਣੇ ਸਾਜ-ਪਾਸ ਜੀ ਦੂਰੀ ਹੈ ਸਾਜ-ਪਾਸ ਕੇ ਲਈ ਸੱਚ ਪਾਸ ਸੱਚ ਪਾਸ ਸੱਚ ਪਾਸ ਹਾਂਜੀ ਭਾਈ ਸਾਹਿਬ ਕੀ ਕਹਿੰਦਾ? ਕੀ ਬੋਲਾ? ਤੁਸੀਂ ਬੋਲਾ ਮਜ਼ਾ ਆ ਮਜ਼ੇਦੂਰੇ ਸੱਚ ਪਾਸ ਇਨਲਕੇ ਪਪਾ ਹੈ ਓਕੇ ਗੁੱਡ ਲਓ ਜੀ ਅੱਛਾ ਇਹ ਖੁਸ਼ੀ ਆ ਲੱਗੇ ਆ ਕਿਉਂ ਤੂੰ ਸੱਚ ਪਾਸ ਦੇ ਆਉਨੇ ਆ ਹਨਾ ਲੱਗਾ ਨਜ਼ਾਰਾ ਬਾਬਿਓ ਬਸ ਕੁਛੀ ਦਿਲ ਲੱਗਿਆ ਸਾਂਸ ਬਸਾਨੇ ਵਾਲਾ ਹੈ ਕਈਆਂ ਦੇ ਟਰੀਮ ਆ ਬਾਬਿਓ ਸੱਚ ਪਾਸ ਦੇ ਹਨਾ ਤੇ ਬਾਬਾ ਜੀ ਦੀ ਕਿਰਪਾ ਨਾਲ ਦੂਸਰੀ ਵਾਰੀ ਸੱਚ ਪਾਸ ਉਹਨਾਂ ਦੀ ਕਿਰਪਾ ਨਾਲ ਹੀ ਆ ਮਹਾਰਾਜ ਬੰਦਾ ਕੁਝ ਨਹੀਂ ਹੈਨਾ ਉਹਨਾਂ ਦਾ ਓਟ ਆਸਰਾ ਲੈ ਕੇ ਆ ਜੀ ਹੈਨਾ ਦੂਸਰੀ ਵਾਰੀ ਪਹੁੰਚ ਗਏ ਆ ਸੱਚ ਪਾਸ ਇਸ ਦੇ ਨੇ ਪਹੁੰਚਨੇ ਵੇ ਇਹ ਪਹੁੰਚ ਕੇ ਸਾਜ ਪਾਸ ਸੱਚ ਪਾਸ ਆ ਗਿਆ ਆਪਣਾ ਸਾਜ ਪਾਸ ਉਹ ਤੇ ਜੀ ਸੀਪੀਆਂ ਖੜੀਆਂ ਤੇ ਇਹ ਜੀ ਗੱਡੀ ਸਾਈਡ ਤੇ ਲਗਾਤੀ ਇਹਨਾਂ ਨੇ